ਯਾਰ, ਆ ਵੇਖ ਲਓ। ਇਹ ਮੱਥਾ ਟੇਕਣ ਵਾਲੇ ਵੇਖੋ। ਤੁਹਾਡੇ ਮੱਥਾ ਟੇਕਣ
ਯਾਰ, ਤੁਸੀਂ ਫਿਰ ਕਹਿ ਤੁਹਾਡੇ ਅੱਗੇ ਆਣਾ।
ਕੜਾਹ ਖਾਇਆ ਕਰੋ ਤੇ ਭਾਸ਼ਣ ਦਿਆ ਕਰੋ। ਤੁਹਾਡਾ ਕਰਕੇ ਸਾਰਾ ਬੇੜਾ ਗਰਕ ਹੋਇਆ ਜੇ ਤੁਸੀਂ ਵੇਂਹਦੇ ਜੋ। ਤੁਸੀਂ ਤਮਾਸ਼ਬੀਨ ਬਣੇ ਜੇ, ਬਸ ਮੱਥਾ ਟੇਕ ਕੇ ਲੰਗਰ ਖਾ ਲਿਆ ਤੇ ਜਾਓ। ਮੈਨੂੰ ਪ੍ਰਬੰਧਕ ਕੋਈ ਦੱਸੇ ਵੀ ਆਹ ਗਲਤ ਲਿਖਿਆ ਤੇ। ਇਹ ਸ਼੍ਰੋਮਣੀ ਕਮੇਟੀ ਵਾਲੇ ਵੀ ਜਿਹੜੇ ਨਾ, ਉਹ ਬਰਾਬਰ ਦੇ ਭਾਈਵਾਲ, ਅੰਦਰ ਨਹੀਂ ਜਾਂਦੇ ਤੇ ਵੀ ਚੱਲ ਚੱਲ ਹੁਣ ਤੇ ਨਹੀਂ ਕੋਈ ਅੰਦਰ ਕਾਹਲੀ ਮੈਂ ਜਾਵਾਂ? ਮੈਂ ਕ੍ਰਾਈਮ ਕੀਤਾ ਵਾ? ਤਾਂ ਮੈਂ ਕ੍ਰਾਈਮ ਕੀਤਾ ਵਾ? ਮੈਂ ਆਪਣੇ ਗੁਰੂ ਦੀ ਗੱਲ ਕਰਨ ਡਿਆ ਵਾਂ ਵੀ ਮੈਂ ਕ੍ਰਾਈਮ ਕੀਤਾ ਵਾ? ਮੈਂ ਨਹੀਂ ਜਾਣਾ ਅੰਦਰ। ਮੈਂ ਅੰਦਰ ਨਹੀਂ ਜਾਣਾ, ਬਸ ਅੰਦਰ ਨਹੀਂ ਜਾਣਾ ਮੈਂ। ਅੰਦਰ ਕਾਹਲੀ? ਮੈਨੂੰ ਦੱਸੋ ਵੀ ਤੂੰ ਆਹ ਕ੍ਰਾਈਮ ਕੀਤਾ ਤੇ ਮੈਂ ਅੰਦਰ ਚੱਲ ਜਾਣਾ। ਨਹੀਂ, ਨਹੀਂ, ਮੈਨੂੰ ਦੱਸੋ ਨਾ ਵੀ ਆਹ ਕ੍ਰਾਈਮ ਹੈ। ਇੱਕ ਸੈਕਿੰਡ ਛੱਡੋ, ਮੈਂ ਆਪਣੇ ਆਪ ਛੱਡ ਦੇ, ਮੈਨੂੰ ਪਾਣੀ ਪੀਣ। ਪਾਣੀ ਨਹੀਂ, ਉਹ ਤਾਂ ਕੌਲਾ ਲਿਆ ਫੜ ਕੇ, ਮੈਂ ਪਾਣੀ ਪੀ ਕੇ ਜਾਊਂ। ਇੱਥੇ ਖਲੋਤਾ ਵਾਂ, ਇੱਥੇ ਖਲੋਤਾ, ਇੱਥੇ ਖਲੋਤਾ, ਮੈਨੂੰ ਪਾਣੀ ਲਿਆ ਕੇ ਪਿਆਓ, ਮੈਂ ਪਾਣੀ ਪੀਣਾ, ਮੇਰਾ ਸੰਘ ਸੁੱਕਾ।
ਯਾਰ,
ਆ ਵੇਖ ਲਓ। ਇਹ ਮੱਥਾ ਟੇਕਣ ਵਾਲੇ ਵੇਖੋ। ਤੁਹਾਡੇ ਮੱਥਾ ਟੇਕਣ
ਯਾਰ, ਤੁਸੀਂ ਫਿਰ ਕਹਿ ਤੁਹਾਡੇ ਅੱਗੇ ਆਣਾ।
ਕੜਾਹ ਖਾਇਆ ਕਰੋ ਤੇ ਭਾਸ਼ਣ ਦਿਆ ਕਰੋ। ਤੁਹਾਡਾ ਕਰਕੇ ਸਾਰਾ ਬੇੜਾ ਗਰਕ ਹੋਇਆ ਜੇ ਤੁਸੀਂ ਵੇਂਹਦੇ ਜੋ। ਤੁਸੀਂ ਤਮਾਸ਼ਬੀਨ ਬਣੇ ਜੇ, ਬਸ ਮੱਥਾ ਟੇਕ ਕੇ ਲੰਗਰ ਖਾ ਲਿਆ ਤੇ ਜਾਓ। ਮੈਨੂੰ ਪ੍ਰਬੰਧਕ ਕੋਈ ਦੱਸੇ ਵੀ ਆਹ ਗਲਤ ਲਿਖਿਆ ਤੇ। ਇਹ ਸ਼੍ਰੋਮਣੀ ਕਮੇਟੀ ਵਾਲੇ ਵੀ ਜਿਹੜੇ ਨਾ, ਉਹ ਬਰਾਬਰ ਦੇ ਭਾਈਵਾਲ, ਅੰਦਰ ਨਹੀਂ ਜਾਂਦੇ ਤੇ ਵੀ ਚੱਲ ਚੱਲ ਹੁਣ ਤੇ ਨਹੀਂ ਕੋਈ ਅੰਦਰ ਕਾਹਲੀ ਮੈਂ ਜਾਵਾਂ? ਮੈਂ ਕ੍ਰਾਈਮ ਕੀਤਾ ਵਾ? ਤਾਂ ਮੈਂ ਕ੍ਰਾਈਮ ਕੀਤਾ ਵਾ? ਮੈਂ ਆਪਣੇ ਗੁਰੂ ਦੀ ਗੱਲ ਕਰਨ ਡਿਆ ਵਾਂ ਵੀ ਮੈਂ ਕ੍ਰਾਈਮ ਕੀਤਾ ਵਾ? ਮੈਂ ਨਹੀਂ ਜਾਣਾ ਅੰਦਰ। ਮੈਂ ਅੰਦਰ ਨਹੀਂ ਜਾਣਾ, ਬਸ ਅੰਦਰ ਨਹੀਂ ਜਾਣਾ ਮੈਂ। ਅੰਦਰ ਕਾਹਲੀ? ਮੈਨੂੰ ਦੱਸੋ ਵੀ ਤੂੰ ਆਹ ਕ੍ਰਾਈਮ ਕੀਤਾ ਤੇ ਮੈਂ ਅੰਦਰ ਚੱਲ ਜਾਣਾ। ਨਹੀਂ, ਨਹੀਂ, ਮੈਨੂੰ ਦੱਸੋ ਨਾ ਵੀ ਆਹ ਕ੍ਰਾਈਮ ਹੈ।
ਇੱਕ ਸੈਕਿੰਡ ਛੱਡੋ, ਮੈਂ ਆਪਣੇ ਆਪ ਛੱਡ ਦੇ, ਛੱਡ ਦੇ। ਮੈਨੂੰ ਪਾਣੀ ਪੀਣ। ਪਾਣੀ ਪਿਆਉਂਦੇ। ਪਾਣੀ ਨਹੀਂ, ਉਹ ਤਾਂ ਕੋਲਾ ਲਿਆ ਫੜ ਕੇ, ਮੈਂ ਪਾਣੀ ਪੀ ਕੇ ਜਾਊਂ। ਇੱਥੇ ਖਲੋਤਾ ਵਾਂ। ਇੱਥੇ ਖਲੋਤਾ, ਇੱਥੇ ਖਲੋਤਾ, ਮੈਨੂੰ ਪਾਣੀ ਲਿਆ ਕੇ ਪਿਆਓ, ਮੈਂ ਪਾਣੀ ਪੀਣਾ, ਮੇਰਾ ਸੰਘ ਸੁੱਕਾ।
ਤੁਸੀਂ ਦੇਖ ਰਹੇ ਹੋ Live Punjabi TV.